ਯਾਰ, ਜਿਹੜੀਆਂ ਸਾਡੀਆਂ ਭੈਣਾਂ ਦੇ ਦੁਖੀ ਨੇ, ਪਰਿਵਾਰ ਦੁਖੀ ਨੇ, ਸਾਡੇ ਵੀਰਾਂ ਦੇ ਪਰਿਵਾਰ ਦੁਖੀ ਨੇ, ਤੇ ਆਪਾਂ ਕੋਈ ਫਿਕਰ ਨਾ ਕਰੀਏ, ਤਾਂ ਕੋਈ ਗੱਲ ਨਹੀਂ।
ਹਾਂ, ਸਿਹਤ ਆ ਬਥੇਰਾ ਕੁਛ ਘੁਮਾਉਂਦਿਆਂ ਨੂੰ ਮੈਂ ਹਿਸਾਬ ਹਿਸਾਬ ਨਾਲ
ਰਾਜੇ ਨੇ ਵੇਖਿਆ ਕਿ ਪੰਜ ਦਿਨ ਛੇ ਦਿਨ ਹੋ ਗਏ ਆ, ਲਗਾਤਾਰ ਮੀਂਹ ਆ, ਤੇ ਕਿਸੇ ਮਜ਼ਦੂਰ ਦੀ ਦਿਹਾੜੀ ਨਹੀਂ ਲੱਗੀ।
ਇਹਨਾਂ ਦਿਨਾਂ।
ਹੁਣ ਮੀਂਹ ਦੇ ਵਿੱਚ ਜਿੰਨੇ ਵੀ ਲੇਬਰ ਕਰਦੇ ਨੇ, ਤਾਂ ਜਿਹੜੇ ਰੇਹੜੀਆਂ ਵਗੈਰਾ ਵੀਰ ਲਾਉਂਦੇ ਨੇ, ਉਹਨਾਂ ਦੀ ਦਿਹਾੜੀ ਲੱਗਣੀ ਨਹੀਂ।
ਓਏ।
ਤੇ ਰਾਜੇ ਨੇ ਸੋਚਿਆ ਕਿ ਕਿਸੇ ਦੀ ਦਿਹਾੜੀ ਨਹੀਂ ਲੱਗੀ, ਤਾਂ ਰਾਜੇ ਨੇ ਕਿਹਾ ਕਿ ਮੈਂ ਹੁਣ ਉਹਨਾਂ ਵੀਰਾਂ ਤੱਕ ਰਾਸ਼ਨ ਪਹੁੰਚਾਉਣਾ ਵਾ। ਕਈ ਪਰਿਵਾਰ ਐਸੇ ਨੇ। ਅੰਮ੍ਰਿਤਪਾਲ ਤੇਰੀ ਸੋਚ, ਅੰਮ੍ਰਿਤਪਾਲ ਤੇਰੀ ਸੋਚ, ਅੰਮ੍ਰਿਤਪਾਲ ਤੇਰੀ ਸੋਚ, ਅੰਮ੍ਰਿਤਪਾਲ ਤੇਰੀ ਸੋਚ। ਬੋਲੇ ਸੋ ਨਿਹਾਲ। ਸੋ ਬਹੁਤ ਹੀ ਧੰਨਵਾਦ ਸਾਰਿਆਂ ਹੀ ਗੁਰਸਿੱਖ ਉਹਨਾਂ ਰੂਹਾਂ ਦਾ ਜਿਹੜੇ ਸਾਡੇ ਵਿੱਚ ਪਹੁੰਚੇ ਨੇ, ਔਰ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਧੰਨਵਾਦ ਵਾਰਡ ਨੰਬਰ ਛੇ ਦੇ ਸਾਰੀਆਂ ਭੈਣਾਂ, ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਖੜੇ ਹੋ ਕੇ ਸਵਾਗਤ ਕੀਤਾ। ਤੁਹਾਡਾ ਦਿਲੋਂ ਧੰਨਵਾਦ। ਤੁਸੀਂ ਖੜੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਔਰ ਉਹਨਾਂ ਦੀ ਪੂਰੀ ਟੀਮ ਦਾ ਸਵਾਗਤ ਕੀਤਾ। ਮੈਂ ਤੁਹਾਨੂੰ ਕਿਹਾ ਸੀ ਇਹ ਕੋਈ ਰੈਲੀ ਨਹੀਂ, ਤੁਸੀਂ ਸੰਗਤੀ ਰੂਪ ਬਣ ਚੁੱਕੇ ਜੇ, ਕਿਉਂਕਿ ਗੱਲ ਗੁਰੂ ਦੀ ਹੋ ਰਹੀ ਆ, ਗੱਲ ਤੇ ਸੰਗਤ ਦੀ ਹੋ ਰਹੀ ਆ। ਜਥੇਦਾਰ ਹਰਪ੍ਰੀਤ ਸਿੰਘ ਜੀ ਹੈਪੀ, ਸਮਰਾਟ ਸਿੰਘ ਜੀ ਰਾਜੂ, ਨੀਲ ਕਮਲ ਸਿੰਘ ਜੀ ਜੋਸ਼ੀ, ਸਾਡੇ ਹੋਰ ਸਤਿਕਾਰਯੋਗ ਵੀਰ ਮੋਨੂ ਸੰਧੂ, ਸਾਡੇ ਬਹੁਤ ਸਤਿਕਾਰਯੋਗ ਵੀਰ ਮਨਜਿੰਦਰ ਸਿੰਘ ਜੀ ਪਹੁੰਚੇ ਨੇ, ਜੀ ਆਇਆਂ ਨੂੰ। ਸਾਡੇ ਵੀਰ ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਸਾਡੇ ਤਰਨਤਾਰਨ ਵਿੱਚ ਨਿਭਾਈ ਆ, ਬਹੁਤ ਬੱਚਿਆਂ ਨੂੰ ਕੀਰਤਨ ਸਿਖਾਇਆ, ਕੀਰਤਨ ਦੇ ਨਾਲ ਜੋੜਿਆ, ਔਰ ਸਾਡੇ ਬਹੁਤ ਸਤਿਕਾਰਯੋਗ ਵੀਰ ਪਹੁੰਚੇ ਨੇ। ਔਰ ਮੈਂ ਇਸ ਵਾਰਡ ਦਾ ਦਿਲੋਂ ਧੰਨਵਾਦ ਕਰਦਾ ਸਾਰੀਆਂ ਭੈਣਾਂ ਦਾ, ਸਾਰੇ ਵੀਰਾਂ ਦਾ, ਔਰ ਜਿੰਨੀ ਵੀ ਸੰਗਤ ਆ ਸਾਰੀ ਨੂੰ ਬੇਨਤੀ ਹੈ ਜੀ ਉਹ ਬੈਠ ਜਾਓ, ਕਿਉਂਕਿ ਔਰ ਆਪਾਂ ਪਤਵੰਤੇ ਸੱਜਣਾਂ ਨੂੰ ਸਮ- ਪਤਵੰਤੇ ਸੱਜਣਾਂ ਨੂੰ ਸਮਾਂ ਦੇਣ ਤੋਂ ਪਹਿਲਾਂ ਸੋ ਇੱਕ ਵਾਰ ਸੋ ਸਾਰੀਆਂ ਭੈਣਾਂ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਾਡੇ ਹੀ ਪਹੁੰਚ ਚੁੱਕੇ ਨੇ। ਆਪਾਂ ਇੱਕ ਵਾਰ ਸਾਰੀਆਂ ਭੈਣਾਂ, ਸਾਰੇ ਵੀਰ, ਮੈਂ ਕਿਹਾ ਸੀ ਤੁਸੀਂ ਸੁਣਿਆ।
ਤੇ ਬੜੀ ਵਾਰ ਅੱਜ ਵੇਖਣਾ ਪਹਿਲੀ ਵਾਰ ਉਹ ਗੁਰਸਿੱਖ ਰੂਹਾਂ ਨੂੰ ਤੁਸੀਂ ਅੱਜ ਦਰਸ਼ਨ ਕਰ ਰਹੇ ਹੋ ਗੁਰਸਿੱਖ ਰੂਹਾਂ ਦੇ। ਇੱਕ ਵਾਰ ਆਪਣਾ ਫਰਜ਼ ਬਣਦਾ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਇੱਕ ਵਾਰ ਜੈਕਾਰੇ ਦੀ ਸਾਂਝ ਪਾਉਣੀ ਆ ਔਰ ਤੁਹਾਨੂੰ ਸਾਂਝ ਦੋਵੇਂ ਹੱਥ ਉੱਪਰ ਕਰਕੇ ਪਾਉਣੀ ਆ। ਜਿਹਦੇ ਦੋਵੇਂ ਹੱਥ ਉੱਪਰ ਕਰਕੇ ਜੈਕਾਰੇ ਦੀ ਸਾਂਝ ਪਾਇਓ ਸਾਰੀਆਂ ਭੈਣਾਂ, ਸਾਰੇ ਵੀਰ। ਅੰਮ੍ਰਿਤਪਾਲ ਦੇ ਪਿਤਾ ਜੀ ਨੂੰ ਬੇਨਤੀ ਹੈ ਜੀ, ਧਿਆਨ ਦਿਓ ਜੀ, ਜੈਕਾਰੇ ਦੀ ਸਾਂਝ ਪਾਉਣ ਲੱਗੀ ਸੰਗਤ। ਸੋ ਸਾਰੇ ਸਾਰੀਆਂ ਭੈਣਾਂ, ਸਾਰੇ ਵੀਰ ਦੋਵੇਂ ਹੱਥ ਉੱਪਰ ਕਰਕੇ ਜੀ ਬੋਲੇ ਸੋ ਨਿਹਾਲ। ਓਏ ਅਸੀਂ ਚੀਕਾਂ ਚੁੱਕਾ ਨਹੀਂ ਮਾਰਦੇ, ਓਏ ਅਸੀਂ ਚੀਕਾਂ ਚੁੱਕਾ ਨਹੀਂ ਮਾਰਦੇ, ਜਦੋਂ ਵੀ ਕਹਿੰਦੇ ਗੱਜ ਕੇ ਨਿਹਾਲ। ਓਏ ਅੰਮ੍ਰਿਤਪਾਲ ਸਿੰਘ, ਫਿਕਰ ਨਾ ਕਰੀ, ਸਾਡੇ ਤਰਨ ਤਾਰਨ ਦਾ ਵਾਰਡ ਨੰਬਰ ਛੇ ਦੇ ਯੂਥ ਤੇਰੇ ਨਾਲ। ਬੋਲੇ ਸੋ ਨਿਹਾਲ। ਸਰਦਾਰ ਪ੍ਰਗਟ ਸਿੰਘ ਜੀ ਨੂੰ ਬੇਨਤੀ ਹੈ ਜੀ, ਭਾਈ ਮਨਜਿੰਦਰ ਸਿੰਘ ਜੀ ਦੋ ਮਿੰਟ ਲਈ ਸਮਾਂ ਲੈਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਜਿੱਥੇ ਵੀ ਜਾਂਦੇ ਆ ਤੇ ਸ਼ਹਿਰਾਂ ਦੇ ਪ੍ਰੋਗਰਾਮ ਪਿਛਲੇ ਕੁਝ ਦਿਨਾਂ ਤੋਂ ਸ਼ੁਰੂ ਕੀਤੇ ਆ, ਜਿੱਥੇ ਵੀ ਜਾਂਦੇ ਚੜ੍ਹਦੀ ਕਲਾ ਹੀ ਹੋਣ ਡਈ ਸੰਗਤ ਦੀ। ਪਿਛਲੇ ਪੜਾਅ ਤੇ ਬਹੁਤ ਚੜ੍ਹਦੀ ਕਲਾ ਸੀ ਤੇ ਇੱਥੇ ਦੇ ਲੋਕ ਕੋਠਿਆਂ ਤੇ ਚੜ੍ਹ ਗਏ। ਇੱਕ ਵਾਰੀ ਤੁਹਾਡੇ ਨਾਂ ਦਾ ਚੜ੍ਹਦੀ ਕਲਾ ਦਾ ਜੈਕਾਰਾ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੋਸ਼ੀ ਸਾਹਿਬ ਜੀ ਦਾ, ਬਹੁਤ ਬਹੁਤ ਧੰਨਵਾਦ ਨਿਸ਼ਾਨੇ ਖਾਲਸਾ ਵਾਲੇ ਵੀਰਾਂ ਦਾ, ਤੇ ਬਹੁਤ ਬਹੁਤ ਧੰਨਵਾਦ ਉਹ ਵੀ ਸ਼ਹਿਰ ਤੋਂ ਜਿੰਨੇ ਵੀ ਸੱਜਣ ਇੱਥੇ ਆਏ ਨੇ ਜੀ। ਤੋਂ ਹੁਣ ਮੈਂ ਬੇਨਤੀ ਕਰੂੰਗਾ ਪ੍ਰਗਟ ਸਿੰਘ ਜੀ ਨੂੰ ਕਿ ਉਹ ਆਪਣੇ ਵਿਚਾਰ ਸੰਗਤਾਂ ਦੇ ਨਾਲ ਰੱਖਣਗੇ, ਤੇ ਬੇਨਤੀ ਮੈਂ ਕਰੂੰਗਾ ਕਿ ਦੋ ਤੋਂ ਚਾਰ ਮਿੰਟ ਦੇ ਵਿੱਚ ਆਪਣੇ ਵਿਚਾਰ ਸੰਕੋਚਦੇ ਹੋਏ ਸੰਗਤਾਂ ਨਾਲ ਸਾਂਝ ਪਾਉਣਗੇ ਜੀ। ਭਾਈ ਪ੍ਰਗਟ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਹੈ। ਮੇਰੀ ਇੱਕ ਬੇਨਤੀ ਹੈ, ਸਟੇਜ ਦੇ ਲਾਗੇ ਵੀ ਤੇ ਪਿੱਛੇ ਵੀ ਥੋੜੀ ਜਿਹੀ ਆਪਣਾ ਵਿਚਾਰਾਂ ਦੀ ਇਕਾਗਰਤਾ ਬਣਾਈਏ। ਆਪਾਂ ਕਿਸ ਮਕਸਦ ਵਾਸਤੇ ਆਏ ਆ, ਆਪਾਂ ਉਹ ਗੱਲ ਸੁਣਨੀ ਹੈ ਕਿ ਕਿਸ ਮਕਸਦ ਵਾਸਤੇ ਆਏ ਆ। ਮੈਂ ਸਭ ਤੋਂ ਪਹਿਲਾਂ ਜਿਨ੍ਹਾਂ ਕਦਮਾਂ ਨਾਲ ਤੁਸੀਂ ਚੱਲ ਕੇ ਆਏ ਹੋ, ਜੋ ਤੁਸੀਂ ਸੋਚ ਰੱਖੀ ਹੈ, ਉਹਨਾਂ ਕਦਮਾਂ ਤੇ ਆਪਣਾ ਸਿਰ ਝੁਕਾਉਣਾ ਵਾ। ਪੁੱਛੋ ਕਿਉਂ? ਕਿਉਂਕਿ ਤੁਸੀਂ ਪੰਜਾਬ ਨੂੰ ਬਚਾਉਣ ਵਾਸਤੇ ਆਏ ਹੋ, ਮਨੁੱਖਤਾ ਦਾ ਭਲਾ ਕਰਨ ਵਾਸਤੇ ਆਏ ਹੋ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਪੰਜਾਬ ਦੀ ਧਰਤੀ ਤੇ ਪੈਰ ਰੱਖਿਆ ਤੇ ਸਭ ਤੋਂ ਪਹਿਲਾਂ ਉਹਨਾਂ ਨਸ਼ੇ ਦਾ ਵਿਰੋਧ ਕੀਤਾ। ਤੁਸੀਂ ਆਮ ਘਰਾਂ ਦੇ ਬੱਚੇ ਆ, ਆਪਾਂ ਸਾਰੇ ਹੀ, ਕੋਈ ਇੱਥੇ ਲੀਡਰ ਨਹੀਂ। ਇੱਕ ਮਿੰਟ ਨੌਜਵਾਨੋ, ਇੱਕ ਮਿੰਟ, ਇੱਕ ਮਿੰਟ ਕੋਠੇ ਨੌਜਵਾਨੋ, ਇਹ ਗੱਲ ਸੁਣਨ ਵਾਲੀ ਤੁਹਾਡੇ ਭਲੇ ਦੀ ਹੈ। ਜਿੰਨੇ ਵੀਰ ਬੈਠੇ ਸਭ ਤੁਹਾਡੀ ਭਲੇ ਦੀ ਗੱਲ ਜੇ।
ਮਤਲਬ ਇਹ ਆ, ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਪੈਰ ਰੱਖਿਆ ਤੇ ਆਉਂਦਿਆਂ ਸਾਰ ਹੀ ਉਹਨਾਂ ਨਸ਼ੇ ਦੇ ਖਿਲਾਫ ਗੱਲ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ ਗੱਲ ਕੀਤੀ, ਮਨੁੱਖਤਾ ਦੀ ਗੱਲ ਕੀਤੀ, ਕਿਉਂਕਿ ਜਦੋਂ ਨਸ਼ਾ ਵੇਚਣ ਵਾਲਾ ਕੋਈ ਧਰਮ ਨਹੀਂ ਜੇ ਵੇਖਦਾ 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 ਨਸ਼ਾ ਪੀਣ ਵਾਲਾ ਕੋਈ ਧਰਮ ਨਹੀਂ ਵੇਖਦਾ। ਜਿਹੜੀ ਸਿਰਿੰਜ ਹੈ ਨਾ, ਉਹ ਹਰ ਕਿਸੇ ਦੀ ਮੌਤ ਲੈ ਲੈਂਦੀ ਆ। ਜੇ ਉਹ ਸਿਰਿੰਜ ਤੋਂ ਬਚਣਾ, ਜੇ ਨਸ਼ੇ ਤੋਂ ਬਚਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਜ਼ਰੂਰੀ ਹੈ। ਭਾਈ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਜ਼ਰੂਰੀ ਹੈ। ਸਭ ਦਾ ਸਭ ਦਾ ਇਹ ਮਾਵਾਂ ਦਾ, ਭੈਣਾਂ ਦਾ, ਜੇ ਆਪਣੀਆਂ ਭੈਣਾਂ ਨੇ ਆਪਣੇ ਵੀਰਾਂ ਦੇ ਰੱਖੜੀ ਬੰਨ੍ਹਣੀ ਆ ਤੇ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਜ਼ਰੂਰੀ ਆ। ਜੇ ਮਾਵਾਂ ਨੇ ਆਪਣੇ ਪੁੱਤਾਂ ਦੇ, ਪੋਤਰਿਆਂ ਦੇ ਗੋਦੀ ਸਿਰ ਖਿਲਾਉਣ ਖਿਲਾਉਣੇ ਆ ਤੇ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਜ਼ਰੂਰੀ ਆ। ਚੋਣ ਨਿਸ਼ਾਨ ਤੁਹਾਨੂੰ ਪਤਾ ਸਾਰਿਆਂ ਨੂੰ ਲੱਗ ਗਿਆ। ਇੱਕ ਮਿੰਟ ਵੀਰੋ, ਇੱਧਰ। ਚੋਣ ਨਿਸ਼ਾਨ ਹੈਗਾ ਮਾਈਕ। ਆਹ ਜਿਹੜਾ ਮਾਈਕ ਹੈ ਨਾ, ਇਹ ਗੁਰੂ ਦੀ ਗੱਲ ਕਰਦਾ, ਗੁਰੂ ਪੰਥ ਦੀ ਗੱਲ ਕਰਦਾ, ਤੁਹਾਡੇ ਭਲੇ ਦੀ ਗੱਲ ਕਰਦਾ। ਤੁਸੀਂ ਇੱਕ ਤਰੀਕ ਨੂੰ ਬਾਰਾਂ ਨੰਬਰ ਦੇ ਉੱਪਰ ਆ ਮਾਈਕ ਦਾ ਚੋਣ ਨਿਸ਼ਾਨ ਹੈ, ਨਾਮ ਵੀ ਅੰਮ੍ਰਿਤਪਾਲ ਸਿੰਘ ਲਿਖਿਆ ਹੋਣਾ ਹੈ, ਫੋਟੋ ਵੀ ਦਮਾਲੇ ਵਾਲੀ ਲੱਗੀ ਹੋਣੀ ਆ, ਉਹਦੇ ਉੱਤੇ ਬਟਨ ਨੱਪਣਾ ਹੈ। ਕਿਸੇ ਭੈ ਦੇ ਵਿੱਚ, ਕਿਸੇ ਭਰਮ ਦੇ ਵਿੱਚ ਨਹੀਂ ਆਉਣਾ। ਬਹੁਤ ਸਾਰੀਆਂ ਰਵਾਇਤੀ ਪਾਰਟੀਆਂ ਨੇ ਤੁਹਾਨੂੰ ਲਾਲਚ ਦੇਣੇ ਆ ਵੀ ਉਹਨੇ ਕੀ ਕੀਤਾ, ਪੰਜਾਬ ਦੀ ਦੇਣ ਕੀ ਹੈ। ਪੰਜਾਬ ਦੀ ਇੱਕ ਮਾਂ ਦਾ ਪੁੱਤ ਉਹਨੇ ਬਚਾਤਾ, ਸਮਝੋ ਕਿ ਸਾਡੇ ਵਾਸਤੇ ਭਲੇ ਦਾ ਕੰਮ ਕਰਤਾ। ਸੋ ਬੇਨਤੀ ਹੈ, ਇਹ ਤੁਸੀਂ ਕਿਸੇ ਹੋਰ ਨੂੰ ਵੋਟ ਨਹੀਂ ਪਾਣੀ, ਪੰਜਾਬ ਨੂੰ ਬਚਾਉਣ ਵਾਸਤੇ ਵੋਟ ਪਾਣੀ ਹੈ। ਇਹ ਜਿੰਨੇ ਵੀ ਵੀਰ ਇੱਥੇ ਆਏ, ਸਭ ਧਰਮਾਂ ਦੇ ਸਾਰੇ ਵੀਰ ਸਾਰੀ ਮਨੁੱਖਤਾ ਨੂੰ ਪਿਆਰ ਕਰਨ ਵਾਸਤੇ ਆਏ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਕਿਸੇ ਇੱਕ ਧਰਮ ਦਾ ਨਹੀਂ ਆ। ਇੱਕ ਮਿੰਟ ਪਿਆਰਿਓ, ਬੰਦ ਕਰ ਲਓ ਇੱਕ ਮਿੰਟ। ਭਾਈ ਅੰਮ੍ਰਿਤਪਾਲ ਸਿੰਘ ਇੱਕ ਧਰਮ ਦਾ ਨਹੀਂ ਆ, ਉਹ ਸਿਰਫ ਤੇ ਸਿਰਫ ਗੁਰੂ ਦੀ ਗੱਲ ਕਰਨ ਵਾਲਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਨੁੱਖਤਾ ਦੀ ਗੱਲ ਕਰਦਾ ਹੈ ਤੇ ਮਨੁੱਖਤਾ ਦੇ ਵਿੱਚ ਆਪਾਂ ਸਾਰੇ ਹੀ ਆਉਂਦੇ ਆ, ਮਨੁੱਖਤਾ ਦੇ ਵਿੱਚ ਆਪਾਂ ਸਾਰੇ ਆਉਂਦੇ ਆ। ਇਸ ਕਰਕੇ ਬੇਨਤੀ ਹੈ ਵੀ ਆਪਣੇ ਆਪ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਜ਼ਰੂਰੀ ਆ। ਇੱਕੋ ਹੀ ਗੱਲ, ਜੇ ਕੋਈ ਕਵੇ ਵੀ ਇੱਧਰ ਮਤਾਓ ਭੈਣੋ ਤੇ ਨੌਜਵਾਨੋ ਸੁਣਿਓ ਗੱਲ, ਜੇ ਕੋਈ ਕਵੇ ਵੀ ਅੰਮ੍ਰਿਤਪਾਲ ਨੂੰ ਕਿਉਂ ਵੋਟ ਪਾਉਣੀ ਆ ਤੇ ਤੁਸੀਂ ਅਗਾੜੀ ਇੱਕੋ ਹੀ ਨਾਰਾ ਦੇਣਾ, ਮੈਂ ਨਸ਼ੇ ਦੇ ਖਿਲਾਫ ਹਾਂ ਤੇ ਇਸੇ ਕਰਕੇ ਅੰਮ੍ਰਿਤਪਾਲ ਦੇ ਨਾਲ ਹਾਂ। ਮੈਂ ਨਸ਼ੇ ਦੇ ਖਿਲਾਫ ਹਾਂ, ਇਸੇ ਕਰਕੇ ਅੰਮ੍ਰਿਤਪਾਲ ਦੇ ਨਾਲ ਹਾਂ, ਤਾਂ ਕਿ ਤੁਹਾਡਾ ਜੀਵਨ ਸਫਲ ਹੋ ਸਕੇ। ਅਸੀਂ ਰਵਾਇਤੀ ਪਾਰਟੀਆਂ ਨੇ ਜੋ ਮਰਜ਼ੀ ਸਾਨੂੰ ਆਣ ਕੇ ਕਹਿ ਦੇਣਾ, ਕਿਸੇ ਦੇ ਝਾਂਸੇ 'ਚ ਨਹੀਂ ਆਉਣਾ, ਕਿਉਂਕਿ ਇਹਨਾਂ ਦੇ ਆਪਾਂ ਵੇਖ ਲਏ। ਇਸ ਪਾਰਟੀ ਜਿਹੜੀ ਹੁਣ ਨਵੀਂ ਨੂੰ ਆਪਾਂ ਮੌਕਾ ਦਿੱਤਾ, ਇਹਨੂੰ ਵੀ ਦੋ ਸਾਲ ਲੰਘੇ, ਪਰ ਸਾਡੇ 'ਚ ਨਸ਼ਾ ਨਹੀਂ ਬੰਦ ਹੋ ਸਕਿਆ। ਸਾਡੇ ਪਿੰਡ ਪਿੰਡ ਸ਼ਹਿਰ ਸ਼ਹਿਰ ਹਰ ਮੁਹੱਲੇ 'ਚ ਨਸ਼ਾ ਹੈ। ਇਹ ਮਾਵਾਂ ਜਦੋਂ ਆਪਣੇ ਪੁੱਤਾਂ ਨੂੰ ਘਰਾਂ ਨੂੰ ਸਕੂਲਾਂ ਨੂੰ ਤੋਰਦੀਆਂ ਨਾ, ਤੇ ਸੈਂਸੇ ਲੈਂਦੀਆਂ ਸਾਰੀ ਦਿਹਾੜੀ ਵੀ ਕਿਉਂ ਸਾਡਾ ਬੱਚਾ ਕਿ ਗਲਤ ਢਾਣੀ 'ਚ ਨਾ ਬਹਿ ਜਾਏ। ਇਹ ਮਾਹੌਲ ਪੰਜਾਬ ਦਾ ਕਿਹਨੂੰ ਦਿੱਤਾ? ਇਹ ਸਰਕਾਰਾਂ ਨੇ ਦਿੱਤਾ। ਇਸ ਕਰਕੇ ਜੇ ਲੁੱਟ ਖਸੁੱਟ ਨੂੰ ਬਚਾਉਣਾ ਹੈ ਤੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੂੰ ਲਿਆਉਣਾ ਬੜਾ ਜ਼ਰੂਰੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਆਪ ਨੂੰ ਪਛਾਣਦੇ ਹੋਏ, ਪੰਜਾਬ ਦਾ ਭਲਾ ਮੰਗਦੇ ਹੋਏ ਅੰਮ੍ਰਿਤਪਾਲ ਨੂੰ ਵੋਟ ਪਾ ਦਿਓ। ਮੇਰੇ ਹੱਥ ਜੋੜੇ ਤੁਹਾਡੇ, ਹੱਥ ਜੋੜੇ। ਅੱਜ ਇੱਥੋਂ ਇੱਕ ਡਿਊਟੀ ਆਪਣੀ ਸੰਭਾਲ ਕੇ ਜਾਣੀ ਹੈ। ਤੁਹਾਨੂੰ ਕਿਸੇ ਨੇ, ਬਾਪੂ ਜੀ ਆਏ ਨੇ।
ਕਾਲਾ ਦੌਰ ਪਤਾ ਕੀ ਹੁੰਦਾ ਜੇ? ਉਹ ਘਰ ਤੇ ਉਹ ਮਾਂ ਨੂੰ ਪੁੱਛ ਕੇ ਵੇਖੋ ਜਿਹੜਾ ਪੁੱਤ ਨਸ਼ਈ ਆ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਨਰਕ ਹਟਾਉਣਾ ਕੀ ਹੁੰਦਾ, ਤੇ ਉਹਦੇ ਨਾਲੋਂ ਵੀ ਵੱਧ ਉਹ ਵੀਰ ਨੂੰ ਪੁੱਛੋ ਜਿਹੜਾ ਦਲਦਲ 'ਚ ਫਸ ਗਿਆ ਕਿ ਨਰਕ ਕੀ ਹੁੰਦਾ, ਕਿ ਉਹ ਕਿੰਨਾ ਔਖਾ ਆ। ਅਸੀਂ ਅੱਜ ਜੇ ਤੁਹਾਡੇ ਕੋਲ ਆਏ ਆ ਨਾ, ਤੇ ਹੋ ਸਕਦਾ ਇੱਥੇ ਬੜੇ ਸਾਰੇ ਸਿੰਘ ਆ। ਇੱਕ ਮੈਂ ਵੀਰ ਨੂੰ ਕਹੂੰਗਾ ਕਿ ਖੜਾ ਹੋਵੇ। ਆ ਵੀਰ ਬੈਠਾ ਸਾਹਮਣੇ, ਹਰਮਨ ਜੀ ਖੜੇ ਹੋਇਓ। ਇਹ ਵੀਰ ਬਹੁਤ ਜ਼ਿਆਦਾ ਗਲਤ ਸੰਗਤ ਤੇ ਨਸ਼ੇ ਦੇ ਵਿੱਚ ਗਲਤਾਨ ਸੀ। ਅੱਜ ਵੇਖ ਲਓ ਤੁਹਾਡੇ ਸਾਹਮਣੇ ਚੜ੍ਹਦੀ ਕਲਾ ਵਾਲਾ ਸਾਬਤ ਸੂਰਤ ਤੇ ਟੌਪ ਦਾ ਇੰਜੀਨੀਅਰ ਆ। ਭਾਈ ਸਾਹਿਬ ਦੀਆਂ ਸਪੀਚਾਂ ਨੇ ਜ਼ਿੰਦਗੀ ਬਦਲੀ। ਇਹ ਵੀਰ ਦਾ ਨਾਂ ਹਰਮਨ ਸਿੰਘ, ਤੁਹਾਡੇ ਸ਼ਹਿਰ ਦਾ ਮੁੰਡਾ। ਇਦਾਂ ਦੀ ਬਹੁਤ ਸਾਰੀ ਸੰਗਤ ਆ ਜਿਨ੍ਹਾਂ ਦੀ ਜ਼ਿੰਦਗੀ ਭਾਈ ਸਾਹਿਬ ਨੇ ਬਦਲੀ ਆ। ਸੰਗਤ ਜੀ, ਅਸੀਂ ਜੇ ਚੋਣ ਲੜਨ ਡਏ ਆ ਨਾ, ਤੇ ਪਹਿਲਾ ਆਸਰਾ ਸਾਨੂੰ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਤੇ ਦੂਜਾ ਆਸਰਾ ਤੁਸੀਂ ਜੇ, ਕਿਉਂਕਿ ਸੰਗਤ ਸਮਰੱਥ ਆ, ਕਿਸੇ ਨੂੰ ਵੀ ਕਿਤੇ ਵੀ ਖੜ ਸਕਦੀ। ਤੋ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਅਸੀਂ ਬੇਨਤੀ ਕਰਨਾ ਆ ਕਿ ਸਾਡੀ ਤਾਕਤ ਤੁਸੀਂ ਜੇ, ਤੁਹਾਡੇ ਆਸਰੇ ਹੀ ਅਸੀਂ ਲੜਨ ਡਏ ਆ, ਤੇ ਉਹ ਵੀਰ ਵੀ ਤੁਹਾਡਾ ਹੀ ਆ, ਉਹ ਪਰਿਵਾਰ ਦਾ ਨਹੀਂ, ਕਿਉਂਕਿ ਪਰਿਵਾਰ ਦੇ ਨਿੱਜੀ ਕਾਰਜ ਕਰਕੇ ਉਹ ਜੇਲ੍ਹ ਨਹੀਂ ਕੱਟਣ ਡਿਆ, ਪੰਜਾਬ ਦੇ ਮਸਲਿਆਂ ਦੇ ਕਰਕੇ ਉਹ ਵੀਰ ਸਾਡਾ ਜੇਲ੍ਹ ਕੱਟਣ ਡਿਆ। ਹੁਣ ਤੁਹਾਡੀ ਚੜ੍ਹਦੀ ਕਲਾ ਦੇ ਜਕਾਰੇ ਦੇ ਨਾਲ ਮੈਂ ਸਮਰਥਨ ਦੇ ਨਾਲ ਬਾਪੂ ਜੀ ਨੂੰ ਸੱਦਾ ਦੇਣਾ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਾਨੂੰ ਪਤਾ ਲੱਗ ਜੇ ਕਿ ਤੁਸੀਂ ਦਿਲ ਤੋਂ ਸਾਡੇ ਨਾਲ ਜੇ, ਤਾਂ ਤੁਹਾਡੇ ਜਕਾਰੇ ਦੀ ਗੂੰਜ ਸਾਡੀ ਜਿੱਤ ਦਾ ਅੱਜ ਐਲਾਨ ਕਰ ਦੂਗੀ। ਬੋਲੇ ਸੋ ਨਿਹਾਲ। ਸੰਗਤ ਜੀ, ਦੋਵੇਂ ਬਾਹਾਂ ਉਤਾਂਹ ਕਰਕੇ ਬੋਲੇ ਸੋ ਨਿਹਾਲ। ਹੁਣ ਬਾਪੂ ਜੀ ਆਪਣੇ ਵਿਚਾਰ ਰੱਖਣਗੇ। ਕੋਈ
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਏਡਾ ਵੱਡਾ ਇਕੱਠ ਕੀਤਾ। ਇਹ ਪ੍ਰਬੰਧਕਾਂ ਦਾ ਬਹੁਤ ਬਹੁਤ ਵੱਡਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਤੁਹਾਨੂੰ ਪ੍ਰੇਰ ਕੇ ਤੁਹਾਨੂੰ ਸੱਚ ਦੇ ਨਾਲ ਖੜਾ ਕਰਨ ਵਾਸਤੇ ਕਿ ਜੋ ਸਾਡੀ ਨੌਜਵਾਨ ਪੀੜ੍ਹੀ ਦੀ ਬਰਬਾਦੀ ਹੋ ਰਹੀ ਆ ਜਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਕਹਿਰ 'ਚ ਰੋੜਿਆ ਜਾ ਰਿਹਾ, ਮਾਰਿਆ ਜਾ ਰਿਹਾ, ਲੁੱਟਿਆ ਜਾ ਰਿਹਾ, ਇਸ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਲੁੱਟਿਆ ਜਾ ਰਿਹਾ, ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਤੇ ਉਹਦੇ 'ਚ ਆਪਾਂ ਨੂੰ ਸਾਰਿਆਂ ਦਾ ਇਹਦੇ 'ਚ ਇਹ ਜਿਹੜਾ ਨਸ਼ੇ ਦੀ ਜਿਹੜਾ ਦਰਿਆ ਵਗ ਰਿਹਾ, ਉਹ ਇਹ ਨਹੀਂ ਵੇਖ ਰਿਹਾ ਕਿ ਇਹ ਬੱਚਾ ਹਿੰਦੂ ਦਾ, ਇਹ ਬੱਚਾ ਸਿੱਖ ਦਾ, ਇਹ ਬੱਚਾ ਮੁਸਲਮਾਨ ਦਾ ਜਾਂ ਕਿਸੇ ਈਸਾਈ ਦਾ। ਇਹ ਉਹ ਉਹ ਜਿਹੜਾ ਵੀ ਉਹਦੀ ਲਪੇਟ 'ਚ ਆ ਜਾਂਦਾ, ਉਹ ਉਹਨੂੰ ਖਤਮ ਕਰਦਾ, ਉਹਦੇ ਉਹਦੇ ਪਰਿਵਾਰ ਦੇ, ਉਹਦੇ ਖਾਨਦਾਨ ਨੂੰ ਵੀ ਖਤਮ ਕਰਨ ਵਾਲੀ ਗੱਲ ਹੋ ਜਾਂਦੀ ਹੈ ਕਿ ਉਹਦੇ ਮਾਪਿਆਂ ਦੇ ਉਹ ਕਿੰਨਾ ਦੁੱਖ ਝੱਲਦੇ ਉਹਨਾਂ ਨੂੰ ਵੀ ਪਤਾ ਹੁੰਦਾ। ਇਸ ਕਰਕੇ ਆਪਾਂ ਨੂੰ ਮੇਰਾ ਖਿਆਲ ਹੈ ਕਿ ਕੋਈ ਪੋਲੀਟੀਕਲ ਪਾਰਟੀਆਂ, ਕੁਛ ਇਹੋ ਜਿਹੇ ਵੀ ਲੋਕ ਆ ਜਿਹੜੇ ਸਾਨੂੰ ਆਪਸ ਵਿੱਚ ਵੰਡਣਾ ਚਾਹੁੰਦੇ ਆ ਜੀ ਇਹ ਇਹ ਹੋ ਜਾਊਗਾ ਤੇ ਇਹ ਹਿੰਦੂਆਂ ਦੇ ਖਿਲਾਫ ਜਾਂ ਇਹਨਾਂ ਨੂੰ ਆਹ ਮੁਸ਼ਕਲ ਹੋ ਜਾਊਗੀ। ਲੇਕਿਨ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਬੰਦੇ ਹਾਂ ਤੇ ਗੁਰੂ ਸਾਹਿਬ ਦੀ ਸੋਚ ਅਨੁਸਾਰ ਹੀ ਆਪਾਂ ਸਭ ਦੇ ਭਲੇ ਲਈ ਕੰਮ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਇਹ ਜਿੰਨੇ ਆਪਾਂ ਪੰਜਾਬੀ ਇਸ ਧਰਤੀ ਦੇ ਵਾਸਤੇ ਸਾਰਿਆਂ ਦੀ ਆਪਣੇ ਸਾਂਝੀ ਆ। ਇਸ ਕਰਕੇ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣਾ ਯੋਗਦਾਨ ਪਾਈਏ, ਇਹਨੂੰ ਚੰਗਾ ਸੋਹਣਾ ਸੁਚੱਜਾ ਇੱਥੇ ਪ੍ਰਬੰਧ ਕਰੀਏ ਜਿੱਥੇ ਸਾਡੇ ਬੱਚੇ ਵੀ ਚੰਗੀ ਸਿੱਖਿਆ ਲੈਣ, ਚੰਗਾ ਰੋਜ਼ਗਾਰ ਪ੍ਰਾਪਤ ਕਰਨ, ਚੰਗੇ ਆਪਣੇ ਮਾਪਿਆਂ ਨੂੰ ਕੋਈ ਸੁੱਖ ਦਾ ਸਾਹ ਦੇਣ। ਇਹੋ ਜਿਹੇ ਹਾਲਾਤਾਂ 'ਚੋਂ ਆਪਾਂ ਇਹ ਇਹ ਇੱਥੋਂ ਕੱਢੀਏ। ਇੱਥੇ ਜਿੱਦਾਂ ਇੱਥੇ ਜਿੱਦਾਂ ਦੇ ਹਾਲਾਤ ਹੋਏ ਪਏ ਆ ਜਾਂ ਜਿੰਨਾ ਚਿਰ ਪਿਛਲੀਆਂ ਪਾਰਟੀਆਂ ਨੇ ਲੰਮਾ ਸਮਾਂ ਸਾਰੀਆਂ ਨੇ ਰਾਜ ਕੀਤਾ, ਉਹਨਾਂ ਨੇ ਦੇਖੋ ਕਿ ਸਾਡਾ ਨਾ ਸਾਡਾ ਪਾਣੀ ਸ਼ੁੱਧ ਰਿਹਾ, ਨਾ ਸਾਡੀ ਹਵਾ ਸਾਫ਼ ਰਹੀ, ਨਾ ਸਾਡੀ ਧਰਤੀ ਇੱਦਾਂ ਦੀ ਰਹੀ ਕਿ ਜਗ੍ਹਾ ਜਗ੍ਹਾ 'ਤੇ ਗੰਦ ਦੇ ਢੇਰ ਪਏ ਆ, ਜਗ੍ਹਾ ਜਗ੍ਹਾ 'ਤੇ ਪੋਲਿਊਸ਼ਨ ਆ। ਇਸ ਕਰਕੇ ਆਪਣਾ ਸਾਹ ਲੈਣਾ ਵੀ ਔਖਾ ਹੋਇਆ ਪਿਆ। ਇਸ ਕਰਕੇ ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਸੁੱਖ ਦਾ ਸਾਹ ਲਈਏ, ਸਾਰੇ ਜਣੇ ਚੰਗਾ ਜੀਵਨ ਜੀਏ, ਤੇ ਪੰਜਾਬੀਆਂ ਦੀ ਪੂਰੀ ਦੁਨੀਆ 'ਚ ਧਾਕ ਸੀ, ਮਾਣ ਸੀ, ਲੋਕਾਂ ਨੂੰ ਚੰਗੀ ਸਿਹਤ ਦਾ ਹਵਾਲਾ ਦਿੰਦੇ ਸੀ ਕਿ ਪੰਜਾਬੀ ਬੜੇ ਤਕੜੇ ਜੁੱਸੇ ਦੇ ਆ। ਪਰ ਅੱਜ ਹੁਣ ਦੇਖੋ ਟੀਕਿਆਂ ਨਾਲ, ਸਰਿੰਜਾਂ ਨਾਲ ਜਦੋਂ ਡਿੱਗੇ ਨਾਲੀਆਂ 'ਚ ਪਏ ਆ, ਤੇ ਉਸ ਟਾਈਮ 'ਤੇ ਬੜੀ ਨਮੋਸ਼ੀ ਵੀ ਹੁੰਦੀ ਆ ਕਿ ਇਹ ਸਾਡੇ ਨਾਲ ਕੀ ਵਾਪਰਿਆ। ਤੇ ਵਾਪਰ ਇਸੇ ਕਰਕੇ ਰਿਹਾ ਕਿ ਸਾਡੇ ਇਹ ਲੀਡਰਾਂ ਦੀ ਬਦੌਲਤ ਆ, ਉਹਨਾਂ ਨੇ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਦਾ ਧੰਦਾ ਕਰ ਰਹੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ, ਆਪਾਂ ਜਾਤ ਪਾਤ, ਊਚ ਨੀਚ, ਮਜ਼ਹਬ ਧਰਮ ਤੋਂ ਉੱਪਰ ਉੱਠ ਕੇ ਇਹ ਇਹ ਮੋਰਚਾ ਸੰਭਾਲੀਏ, ਕਿਉਂਕਿ ਇਹ ਸਾਡੀ ਹੋਂਦ ਦਾ ਸਵਾਲ ਆ। ਕਿ ਹੁਣ ਤੁਹਾਨੂੰ ਪਤਾ ਹੀ ਆ ਕਿ ਇੱਥੋਂ ਸਾਡੇ ਲੋਕਾਂ ਨੂੰ ਕੱਢਿਆ ਜਾ ਰਿਹਾ, ਬਾਹਰ ਦਿਆਂ ਲੋਕਾਂ ਨੂੰ ਵਸਾਇਆ ਜਾ ਰਿਹਾ, ਤੇ ਜਿਹੜੇ ਇੱਥੇ ਸਾਡੇ ਲੋਕ ਕੋਈ ਐਸ ਸੀ ਬੀ ਸੀ ਭਾਈ ਦੇ ਚਾਰੇ, ਉਹਨਾਂ ਉਹਨਾਂ ਦੇ ਉਹ ਰੋਜ਼ਗਾਰ 'ਤੇ ਵੀ ਦੂਜਿਆਂ ਭਾਈਆਂ ਦਾ ਕਬਜ਼ਾ ਹੋ ਰਿਹਾ, ਬਿਹਾਰੀਆਂ ਦਾ ਕਬਜ਼ਾ ਹੋ ਰਿਹਾ। ਇਸ ਕਰਕੇ ਆਪਾਂ ਸਾਰਿਆਂ ਜਣਿਆਂ ਨੂੰ ਸੋਚਣ ਦੀ ਲੋੜ ਆ ਕਿ ਜੇ ਆਪਾਂ ਪੰਜਾਬ ਪੰਜਾਬੀਅਤ ਨੂੰ ਬਚਾਉਣਾ ਤੇ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਇਸ ਕਰਕੇ ਆਪਾਂ ਸਾਰੇ ਜਣੇ ਜੋ ਇਹ ਭਰਮ ਭੁਲੇਖੇ ਪਾ ਰਹੇ ਆ, ਜਿਹਨੇ ਜਿਨ੍ਹਾਂ ਨੇ ਸਾਨੂੰ ਇੱਕ ਦੂਜੇ ਨਾਲ ਲੜਾ ਕੇ ਰਾਜ ਕਰਨ ਦੀ ਉਹ ਸਾਜ਼ਿਸ਼ ਰਚ ਰਹੇ ਆ, ਉਹਨਾਂ ਤੋਂ ਵੀ ਸੁਚੇਤ ਰਹੀਏ, ਉਹਨਾਂ ਦੀਆਂ ਗੱਲਾਂ 'ਚ ਨਾ ਆਈਏ। ਕਿਉਂ ਆਪਾਂ ਸਾਰੇ ਜਣੇ ਇਕੱਠੇ, ਆਪਾਂ ਇੱਥੇ ਇਕੱਠੇ ਰਹਿਣਾ, ਭਾਈਚਾਰਾ ਬਣਾ ਕੇ ਰੱਖਣਾ, ਕਿਉਂਕਿ ਉਹਨਾਂ ਦੇ ਅੱਗ ਲਾ ਕੇ ਚਲੇ ਜਾਣਾ ਹੁੰਦਾ ਤੇ ਭੁਗਤਣੀ ਮੁੜ ਕੇ ਥੱਲੇ ਵਾਲੇ ਲੋਕਾਂ ਨੂੰ ਪੈਂਦੀ। ਉਹ ਤੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਆਪਸ ਵਿੱਚ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਇਹ ਲੜਾਉਂਦੇ ਸਾਨੂੰ ਹੀ। ਇਸ ਕਰਕੇ ਆਪਾਂ ਇਹਨਾਂ ਤੋਂ ਸਾਰੀਆਂ ਚੀਜ਼ਾਂ ਤੋਂ ਸੁਚੇਤ ਰਹੀਏ ਤੇ ਆਪਾਂ ਸਾਰੇ ਜਣੇ ਮਿਲ ਜੁਲ ਕੇ ਚੰਗੇ ਸਮਾਜ ਦੀ ਸਿਰਜਣਾ ਲਈ ਕੰਮ ਕਰੀਏ ਤੇ ਜੋ ਆਪਾਂ ਸਾਰੇ ਜਣੇ ਸੁੱਖ ਦਾ ਸਾਹ ਲੈ ਸਕੀਏ। ਇਹ ਨਾ ਕੁਛ ਕਹਿੰਦੇ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿ ਕੋਈ ਜੋ ਗਲਤੀ ਹੋਵੇ ਤਾਂ ਕੋਈ ਮਾਫੀ ਦੇ ਦਿਓ, ਤੇ ਬਾਕੀ ਤੁਸੀਂ ਨਿਸ਼ਚਿੰਤ ਰਹੋ, ਕਿਸੇ ਗੁਰੂ ਗੁਰੂ ਮਹਾਰਾਜ ਸਭ ਦਾ ਭਲਾ ਕਰਨ। ਇਹੋ ਕਹਿੰਦੇ ਹੋਏ ਤਾਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਬਹੁਤ ਹੀ ਧੰਨਵਾਦ। ਕੱਢ ਕਰਕੇ ਸਾਬਤ ਕਰਤਾ ਕਿ ਹਿੰਦੂ ਸਿੱਖਾਂ ਦੇ ਨਾਲ ਨਹੀਂ। ਬੋਲੇ ਸੋ ਨਿਹਾਲ। ਇਹ ਇਹ ਸਾਡਾ ਭਰਾ ਨੀਲ ਕਮਲ ਜੋਸ਼ੀ ਔਰ ਹਿੰਦੂ ਵੀਰ ਹੋਣ ਦੇ ਨਾਤੇ ਇਸ ਵੀਰ ਨੇ ਸਾਬਤ ਕਰ ਦਿੱਤਾ ਕਿ ਸਿੱਖਾਂ ਦਾ ਪੂਰਾ ਹਿੰਦੂ ਪਰਿਵਾਰਾਂ ਦੇ ਨਾਲ ਪਿਆਰ ਹੈ ਔਰ ਸਿੱਖ ਕਿਸੇ ਵੀ ਹਿੰਦੂ ਪਰਿਵਾਰ ਦੇ ਨਾਲ ਧੱਕਾ ਨਹੀਂ ਕਰਨਗੇ ਤੇ ਨਾ ਹੀ ਕਰਦੇ ਰਹਿਣਗੇ। ਸੋ ਅਫਵਾਹਾਂ ਗਲਤ ਜਿਹੜੀਆਂ ਚੱਲਦੀਆਂ ਰਹੀਆਂ ਨੇ, ਇਸ ਕਰਕੇ ਇਹ ਵੀਰ ਨੂੰ ਸ਼ਾਬਾਸ਼ ਹੈ। ਨੀਲ ਕਮਲ ਜੋਸ਼ੀ ਸਿੱਖਾਂ ਨੇ ਬਿਲਕੁਲ ਹਿੰਦੂਆਂ ਨਾਲ ਪਿਆਰ ਰੱਖਿਆ। ਸੋ ਵੀਰ ਆਪਣੇ ਵਿਚਾਰ ਦੋ ਮਿੰਟ ਰੱਖੂਗਾ ਜੀ।
ਹੈਲੋ।
ਇੱਥੇ ਹੈਲੋ, ਇੱਥੇ ਆਈਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਤੇ ਮੇਰੇ ਭਰਾ, ਮੇਰੇ ਵੱਡੇ ਭਰਾ ਤੇ ਪਿਓਾਂ ਸਮਾਨ ਜਿਹੜੇ ਆਏ ਆ, ਮੈਂ ਪਹਿਲੋਂ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਇੱਕ ਸੱਦੇ ਦੇ ਉੱਤੇ ਐਡਾ ਵੱਡਾ ਜਿਹੜਾ ਇਕੱਠ ਕੀਤਾ ਵਾ। ਮੈਂ ਤੁਹਾਡਾ ਸਾਰੀ ਉਮਰ ਦੇਣ ਹੀ ਨਹੀਂ ਦੇ ਸਕਦਾ। ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਵੀ ਸਰਕਾਰਾਂ ਆਈਆਂ, ਬੜੀ ਮਦਦ ਕੀਤੀ, ਕੋਲੋਂ ਪੈਸੇ ਲਾਉਂਦੇ ਰਹੇ। ਇਹਨਾਂ ਸਰਕਾਰਾਂ ਨੇ ਸਾਡੀ ਕੋਈ ਨਹੀਂ ਸੁਣੀ। ਆਹ ਢਾਈ ਸਾਲ ਹੋ ਗਏ ਸਰਕਾਰ ਆਈ ਨੂੰ, ਇਹਨੇ ਸਾਡੀ ਇੱਕ ਗੱਲ ਵੀ ਨਹੀਂ ਇੱਥੋਂ ਦੇ ਐਮਐਲਏ ਨੇ ਸਾਡੀ ਸੁਣੀ। ਜੇ ਕੋਈ ਪਿਛਲੀ ਸਰਕਾਰ ਦਾ ਐਮਐਲਏ ਸੀ, ਉਹ ਨਸ਼ੇ ਵਿਕਾਉਂਦੇ ਸੀ, ਹਿੱਸੇ ਲੈਂਦੇ ਸੀ, ਉਹਨਾਂ ਦੇ ਮੁੰਡੇ ਪੀਂਦੇ ਸੀ ਤੇ ਹੁਣ ਸ਼ਹਿਰ ਛੱਡ ਕੇ ਭੱਜ ਗਏ ਆ। ਸਾਡੀ ਹਿੰਦੂ ਜਮਾਤ ਨੂੰ ਬੜਾ ਬਦਨਾਮ ਕੀਤਾ ਸੀ। ਇਹ ਕਰਕੇ ਮੈਨੂੰ ਅੱਜ ਅੰਮ੍ਰਿਤਪਾਲ ਸਿੰਘ ਭਾਈ ਸਾਹਿਬ ਦੀਆਂ ਗੱਲਾਂ ਉਹ ਯਾਦ ਨੇ, ਜਿਹੜੀ ਲੋਕਾਂ ਨੂੰ ਇਹ ਕਹਿ ਰਿਹਾ ਹੈ ਕਿ ਨਸ਼ੇ ਛਡਾਉਣ ਦੀ ਜਿਹੜੀ ਚੱਲ ਰਹੀ ਆ ਮੁਹਿੰਮ, ਇਹਨੂੰ ਆਪਾਂ ਤਗੜੇ ਹੋ ਕੇ ਇਹਦਾ ਸਾਥ ਦਈਏ। ਇਹ ਕਿਤੇ ਭੁੱਲ ਜਾਓ ਵੀ ਆਪਾਂ ਆਪਣੇ ਨਿਆਣੇ ਬਾਹਰ ਭੇਜ ਦਈਏ, ਚੌਵੀ ਘੰਟੇ ਨਿਆਣਿਆਂ ਦਾ ਫੋਨ ਨਾ ਆਵੇ ਤੇ ਆਂਦਰਾਂ ਲੂਸਦੀਆਂ ਨੇ ਵੀ ਮੁੰਡੇ ਦਾ ਫੋਨ ਕਿਉਂ ਨਹੀਂ ਆਇਆ, ਸਮੁੰਦਰੋਂ ਬਾਹਰ ਬੈਠਾ ਵਾ। ਇਹ ਕਰਕੇ ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਪੁੱਛਣਾ ਚਾਹੁੰਦਾ, ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ ਆ, ਉਹਨਾਂ ਨੂੰ ਪੁੱਛ ਕੇ ਵੇਖੋ, ਜਦੋਂ ਰਾਤ ਨੂੰ ਸੱਤ ਵੱਜਦੇ ਆ, ਉਹਨਾਂ ਦੀਆਂ ਆਂਦਰਾਂ ਕਿਵੇਂ ਬੋਲਦੀਆਂ ਵਾ ਵੀ ਮੇਰਾ ਪੁੱਤ ਇਹ ਵੇਲੇ ਕਿੱਥੇ ਹੋਊਗਾ। ਕੋਈ ਰੋਹੀ ਤੇ ਖਲੋਤਾ ਹੁੰਦਾ ਵਾ, ਕੋਈ ਕਿਤੇ ਹੁੰਦਾ ਤੇ ਮਾਵਾਂ ਬੂਹੇ 'ਚ ਬੈਠੀਆਂ ਉਡੀਕਦੀਆਂ ਵਾ। ਮੈਂ ਇਸ ਕਰਕੇ ਇਹ ਭਾਈ ਸਾਹਿਬ ਦੇ ਜਿਹੜੇ ਬਚਨ ਆ, ਉਹਨਾਂ ਦੇ ਨਾਲ ਚੱਲਿਆ ਵਾ ਤੇ ਉਹਨਾਂ ਦੇ ਨਾਲ ਹੀ ਰਹੂੰਗਾ। ਤੇ ਆਪਾਂ ਜਿਹੜੀ ਆ ਇਹ ਮੁਹਿੰਮ ਨੂੰ ਜਿਹੜਾ ਜ਼ੋਰ ਨਾਲ ਨਸ਼ਾ ਜਿਹੜਾ ਆਪਾਂ ਖਤਮ ਕਰਨਾ ਵਾ। ਤੇ ਸਾਰੇ ਵੀਰਾਂ ਦਾ ਮੈਂ ਇੱਥੇ ਆਇਆ ਦਾ ਬਹੁਤ ਧੰਨਵਾਦ ਕਰਦਾ ਵਾਂ ਦਿਲੋਂ, ਤੇ ਇਹ ਜਿਹੜੀ ਵੀ ਮੇਰਾ ਇੰਨਾ ਮਾਣ ਰੱਖਿਆ ਵਾ, ਸਾਰੇ ਵੀਰ ਇੱਥੇ ਜਿਹੜੇ ਚੱਲ ਕੇ ਆਏ ਆ, ਉਹਨਾਂ ਦਾ ਧੰਨ ਮੈਂ ਸ਼ੁਕਰੀਆ ਅਦਾ ਕਰਦਾ ਵਾਂ। ਇਹ ਗੁਰੂ ਅਰਜਨ ਦੇਵ ਦੀ ਨਗਰੀ ਆ, ਇਹਨੂੰ ਸਾਫ਼ ਸੁਥਰੀ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ। ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ। ਅੰਮ੍ਰਿਤਪਾਲ ਤੇਰੀ ਸੋਚ, ਅੰਮ੍ਰਿਤਪਾਲ ਤੇਰੀ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਬਾ ਜੀ, ਲਾਸਟ
ਸ਼ਾਂਤੀ ਰੱਖੋ ਵਾਹਿਗੁਰੂ ਜੀ, ਸ਼ਾਂਤੀ ਰੱਖੋ ਵਾਹਿਗੁਰੂ।
ਮੈਂ ਲਾਸਟ ਪੜਾ।
ਸੰਜੀਵ ਭਾਜੀ ਆ ਜਾਓ।
ਬਾਬਾ ਜੀ, ਬਾਬੇ
ਸੰਜੀਵ ਭਾਜੀ।
ਅੱਜ ਕਿਸ ਤਰ੍ਹਾਂ ਦਾ ਤੁਹਾਨੂੰ ਪ੍ਰਭਾਵ ਲਿਆ?
ਅੱਜ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਦਸ ਪ੍ਰੋਗਰਾਮ ਹੋ ਗਏ ਆ, ਅਜੇ ਇੱਕ ਦੋ ਬਾਕੀ ਰਹਿੰਦੇ ਆ। ਤੇ ਤੁਸੀਂ ਇਹ ਵੇਖ ਹੀ ਰਹੇ ਕਿ ਦਸਵੇਂ ਪ੍ਰੋਗਰਾਮ 'ਚ ਕਿੱਡਾ ਵੱਡਾ ਇਕੱਠ ਆ। ਸਭ ਜਗ੍ਹਾ ਤੇ ਸੰਗਤਾਂ ਦਾ ਬਹੁਤ ਪਿਆਰ ਆ। ਤੇ ਜੋ ਇਹ ਵਿਰੋਧੀ ਪਾਰਟੀਆਂ ਜਾਂ ਇਹੋ ਜਿਹੇ ਪ੍ਰਾਪੇਗੰਡਾ ਚਲਾ ਰਹੀਆਂ ਜੀ, ਇੱਥੇ ਉਹ ਅੰਮ੍ਰਿਤਪਾਲ ਦੇ ਹੁਣ ਹਿੰਦੂਆਂ ਨੂੰ ਖਤਰਾ ਹੋ ਸਕਦਾ, ਅਸੀਂ ਅਸ਼- ਵਿਸ਼ਵਾਸ ਵੀ ਦਵਾਉਂਦੇ ਹਾਂ ਕਿ ਹਿੰਦੂ ਭਾਈਚਾਰੇ ਨੇ ਵੀ ਇਹ ਸਾਥ ਦੇ ਕੇ ਸਾਬਤ ਕੀਤਾ ਹੈ ਕਿ ਅਸੀਂ ਇੱਕ ਹਾਂ। ਸਾਨੂੰ ਇਹ ਲੜਾਉਣ ਵਾਲੇ ਜਿਹੜੇ ਆ, ਇਹ ਇਹ ਸਾਨੂੰ ਆਪਸ ਵਿੱਚ ਨਾ ਇਹ ਮੂਰਖ ਬਣਾਉਣ ਵਾਲੇ ਜਿਹੜੇ ਸਮਾਂ ਉਹ ਲੰਘ ਚੁੱਕਾ ਹੁਣ। ਹੁਣ ਅਸੀਂ ਇੱਕ ਹੋ ਕੇ ਤੇ ਪੰਜਾਬ ਦੇ ਹੱਕਾਂ ਹਕੂਕਾਂ ਲਈ ਸਾਰੇ ਜਣੇ ਲੜਾਂਗੇ ਤੇ ਆਪਣੇ ਹੱਕ ਪ੍ਰਾਪਤ ਕਰਾਂਗੇ। ਇਸ ਕਰਕੇ ਇਹਨਾਂ ਦਾ ਵੀ ਮੈਂ ਤਹਿ ਦਿਲ ਤੋਂ, ਇਹਨਾਂ ਜੋਸ਼ੀ ਜੀ ਹੋਣਾ ਦਾ, ਇਹਨਾਂ ਦੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਗੇ ਹੋ ਕੇ ਇਹ ਹਿੰਮਤ ਦਿਖਾਈ ਆ ਕਿ ਇਹ ਸਾਨੂੰ ਵੰਡਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਇੱਕ ਪਿਤਾ ਇੱਕ ਕੇ ਹਮ ਬਾਰਕ, ਇਹ ਇਹ ਮਾਨਸ ਕੀ ਜਾਤ ਸਭ ਇੱਕ ਪਹਿਚਾਨ ਕੋ। ਸਾਨੂੰ ਜਾਤਾਂ ਪਾਤਾਂ 'ਚ ਨਹੀਂ ਵੰਡਿਆ ਜਾ ਸਕਦਾ, ਸਾਨੂੰ ਧਰਮਾਂ ਮਜ਼ਹਬਾਂ 'ਚ ਨਹੀਂ ਵੰਡਿਆ ਜਾ ਸਕਦਾ। ਸਹੀ ਇੱਕ ਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਨੂੰ ਕਿਹੜਾ ਚੋਣ ਨਿਸ਼ਾਨ ਮਿਲੇ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ?
ਨਹੀਂ, ਲੋਕਾਂ ਨੂੰ ਇਹ ਅਪੀਲ, ਲੋਕਾਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਚੋਣ ਨਿਸ਼ਾਨ ਮੈਕ ਆ ਤੇ ਮੈਕ ਦੇ ਥਰੂ ਜੋ ਲੋਕ ਆਪਣੀ ਆਵਾਜ਼ ਜਿਹੜੀ ਆ ਪਾਰਲੀਮੈਂਟ ਤੱਕ ਪਹੁੰਚਾਉਣ ਤੇ ਉਹਨਾਂ ਦੇ ਵੱਧ ਤੋਂ ਵੱਧ ਉਹਨਾਂ ਦਾ ਮੈਕ ਵਾਲਾ ਬਟਨ ਦਬਾਉਣ ਤੇ ਉਹਨਾਂ ਨੂੰ ਕਾਮਯਾਬ ਕਰਨ।
ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਦਾ ਹੀ ਇੱਕ ਹੋਰ ਉਮੀਦਵਾਰ ਜਿਹੜਾ ਚੋਣ ਮੈਦਾਨ ਵਿੱਚ ਖੜਾ ਸੀ, ਉਹਨੇ ਜਿਨ੍ਹਾਂ ਨੇ ਆਪਣੇ ਇੱਕ ਕਾਗਜ਼ ਵਾਪਸ ਲੈ ਲਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਚਲੋ ਜੀ, ਉਹਨਾਂ ਨੇ ਉਹਨਾਂ ਨੂੰ ਵੀ ਕਿਸੇ ਪੋਲੀਟੀਕਲ ਪਾਰਟੀ ਨੇ ਧੱਕੇ ਨਾਲ ਖੜਾ ਕੀਤਾ ਸੀ ਤੇ ਉਹਨਾਂ ਦੇ ਪਿੰਡ ਦੇ ਲੋਕਾਂ ਨੇ ਆਪਣੀ ਇਹ ਇਹ ਚੀਜ਼ 'ਚ ਹਤਕ ਸਮਝੀ, ਉਹਨਾਂ ਨੇ ਉਹਨੂੰ ਸਮਝਾਇਆ ਬੁਝਾਇਆ ਤੇ ਉਹਨਾਂ ਨੇ ਵਾਪਸ ਲੈ ਲਏ। ਇਹ ਇੱਕ ਪਿੰਡ ਵਾਸੀਆਂ ਦਾ ਤੇ ਉਹਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜਾ ਮੌਕੇ ਨੂੰ ਸਮਝ ਕੇ ਉਹਨੇ ਆਪਣਾ ਫੈਸਲਾ ਤੇ।
ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ।